उनको खबर मिल गई अफगानियों को अभी ਕਿਲੇ ਕਿਲੇ ਦੇ ਵਿੱਚ ਫੋਰਸ ਘੱਟ ਹੈ। ਕਿਲੇ ਦੇ ਵਿੱਚ ਫੋਰਸ ਹੋਣ ਘੱਟ ਕਰਕੇ ਅਫਗਾਨੀਆਂ ਨੇ ਹਮਲਾ ਕਰਤਾ। ਹਮਲਾ ਕਰਨ ਦੇ ਬਾਵਜੂਦ ਵੀ ਇਹ ਕਿਲਾ ਉਹ ਜਿੱਤ ਨਹੀਂ ਪਾਏ ਅਫਗਾਨੀ। ਨਲੂਆ ਜੀ ਦੀ ਉਹਨੇ ਜਿੰਨ- ਉਹਨਾਂ ਜਿੰਨਾ ਨਾ ਕੋਈ ਤਕੜਾ ਹੁਣ ਤੱਕ ਜੰਮਿਆ ਤੇ ਨਾ ਹੀ। ਦਾ ਲੇਟ ਸਿੱਖ ਜਰਨੈਲ ਹਰੀ ਸਿੰਘ ਨਲੂਆ। ਇਹ ਕਿਲੇ ਦੀ ਬਾਹਰਲੀ ਦੀਵਾਰ ਆ ਜੀ, ਇੱਥੋਂ ਸ਼ੁਰੂ ਹੁੰਦੀ ਆ ਤੇ ਇੱਥੇ ਜਾ ਕੇ ਮੁੱਕਦੀ ਆ। ਐਡੀ ਮੋਟੀ ਦੀਵਾਰ ਆ ਇਸ ਕਿਲੇ ਦੀ।
ये ब्रिटिश पीरियड में ज़ेर ज़मीन कैदखाना था अंग्रेज़ों के दौर में।
अच्छा, यहाँ कैद करते थे?
कैद करते थे लोगों को, फिर बाद में यहाँ पे या मर जाते थे या उसका रिहाई।
हाँ हाँ अच्छा, यहाँ पे छोड़ते थे, जहाँ पे टट्टी पेशाब अंदर ही करेंगे।
यहाँ पे बिल्कुल।
नहीं नहीं, अंग्रेज हरी सिंह नलवा सजा देने के हक में नहीं था, वो वैसे सजा लगा देते थे, इसीलिए तो इतना टाइम महाराजा रणजीत सिंह राज कर गए। ये देखो भाई, ਚਾਰ ਸੌ ਮੀਟਰ ਡੂੰਘਾ ਖੂਹ ਆ ਤੇ ਮੈਂ ਇੰਨਾ ਡੂੰਘਾ ਖੂਹ ਨਹੀਂ ਜ਼ਿੰਦਗੀ 'ਚ ਕਦੇ ਦੇਖਿਆ। ਕਿਲੇ ਦਾ ਪੂਰਾ ਬੜਾ ਵੱਡਾ ਕਿਲਾ ਸੀਗਾ ਤੇ ਹਰੀ ਸਿੰਘ ਨਲੂਆ ਜੀ ਨੇ ਬਣਾਇਆ ਸੀ। ਬਥੇਰੇ ਕਿਲੇ ਬਣਾਏ ਸੀ ਉਹਨਾਂ ਨੇ ਤੇ ਉਹਨਾਂ ਵਿੱਚੋਂ ਆਪਾਂ ਇੱਕ ਕਿਲਾ ਦੇਖ ਰਹੇ ਹਾਂ। ਆਪਦੀ ਜ਼ਿੰਦਗੀ ਦਾ ਆਖਰੀ ਟਾਈਮ ਇੱਥੇ ਬਤੀਤ ਕੀਤਾ ਉਹਨਾਂ ਨੇ।
ਅੱਜ ਦੀ ਵੀਡੀਓ ਵਿੱਚ ਸਿੱਖ ਇਤਿਹਾਸ ਦੀ ਸਾਰਿਆਂ ਨਾਲੋਂ ਵੱਡੀ ਜਗ੍ਹਾ ਤੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਮੈਂ ਆਇਆ ਹੋਇਆ ਹਰੀ ਸਿੰਘ ਨਲੂਆ ਜੀ ਦੀ ਜਗ੍ਹਾ ਤੇ, ਜਿਹਨੂੰ ਕਹਿੰਦੇ ਆ ਜਮਰੂਦ ਫੋਰਟ। ਇਹ ਕਿਲ੍ਹਾ ਜਰਨੈਲ ਹਰੀ ਸਿੰਘ ਨਲੂਆ ਜੀ ਨੇ ਅਠਾਰਾਂ ਸੌ ਸੈਂਤੀ ਦੇ ਵਿੱਚ ਬਣਾਇਆ ਸੀ। ਇਸ ਕਿਲ੍ਹੇ ਦੀ ਸਾਰਿਆਂ ਨਾਲੋਂ ਵੱਡੀ ਖਾਸ ਚੀਜ਼ ਇਹ ਆ, ਇਹ ਕਿਲ੍ਹੇ ਦੀਆਂ ਜਿਹੜੀਆਂ ਬਾਹਰੀ ਕੰਧਾਂ ਉਹ ਦਸ ਫੁੱਟ ਚੌੜੀਆਂ ਨੇ ਤੇ ਇਸ ਕਿਲ੍ਹੇ ਨੂੰ ਤਿਆਰ ਕੀਤਾ ਗਿਆ ਸਿਰਫ ਤੇ ਸਿਰਫ ਪੰਤਾਲੀ ਦਿਨਾਂ ਦੇ ਵਿੱਚ, ਜਿਹੜਾ ਛੇ ਹਜ਼ਾਰ ਮਜ਼ਦੂਰ ਸੈਨਿਕਾਂ ਵੱਲੋਂ ਤਿਆਰ ਕੀਤਾ ਗਿਆ ਇਸ ਕਿਲ੍ਹੇ ਨੂੰ। ਜਮਰੂਦ Khyber Pass ਤੇ ਜਾਂ ਖਾਈਬਰ ਦਰੇ ਦੇ ਜਮਾਂ ਨਾਲ ਹੈ, ਅਫਗਾਨਿਸਤਾਨ ਬਾਰਡਰ ਤੋਂ ਤਕਰੀਬਨ ਤੀਹ ਕੁ ਕਿਲੋਮੀਟਰ ਦੂਰ ਹੈ ਇਹ ਵਾਲੀ ਜਗ੍ਹਾ। ਜਰਨੈਲ ਹਰੀ ਸਿੰਘ ਨਲੂਆ ਜੀ ਦਾ ਜਨਮ ਪਾਕਿਸਤਾਨ ਦੀ ਧਰਤੀ ਗੁਜਰਾਂਵਾਲਾ ਸ਼ਹਿਰ ਦੇ ਵਿੱਚ ਹੋਇਆ ਸੀ। ਹੁਣ ਮੈਂ ਗੱਲ ਕਰਨ ਲੱਗਿਆ ਜਮਰੂਦ ਦੀ ਜੰਗ ਦੇ ਬਾਰੇ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਵੀ ਤੁਹਾਨੂੰ ਪਤਾ ਲੱਗੇ ਜਾਂ ਤੁਹਾਡੇ ਸਾਰੇ ਰਿਸ਼ਤੇਦਾਰਾਂ ਦੋਸਤਾਂ ਨੂੰ ਪਤਾ ਲੱਗੇ ਜਮਰੂਦ ਦੀ ਕਹਾਣੀ ਕੀ ਹੈ। ਗੱਲ ਆ ਅਪ੍ਰੈਲ ਅਠਾਰਾਂ ਸੌ ਛੱਤੀ ਦੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਕੰਵਰ ਨੌ ਨਿਹਾਲ ਦਾ ਵਿਆਹ ਸੀ। ਇੱਕ ਰਾਜੇ ਦਾ ਵਿਆਹ ਹੋਣ ਕਰਕੇ ਇਸ ਵਿਆਹ ਨੂੰ ਬਹੁਤ ਧੂਮ-ਧਾਮ ਨਾਲ ਮਨਾਇਆ ਜਾਣਾ। ਵਿਆਹ ਦੇ ਉੱਤੇ ਬਹੁਤ ਵੱਡੇ ਵੱਡੇ ਅਫਸਰ ਆ ਰਹੇ ਸਨ। ਇਸ ਲਈ ਸਿੱਖ ਫੌਜਾਂ ਦੀ ਵੀ ਲੋੜ ਸੀ ਤੇ ਦੂਸਰਾ ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਕਰਨਾ ਸੀ, ਆਪਦਾ ਪੂਰਾ ਆਪਣੀ ਤਾਕਤ ਦਿਖਾਉਣੀ ਸੀ। ਤਾਂ ਕਰਕੇ ਕਸ਼ਮੀਰ ਤੋਂ ਵੀ, ਜਮਰੂਦ ਤੋਂ ਵੀ ਬਹੁਤ ਸਾਰੇ ਸੈਨਿਕ ਤੇ ਦੂਸਰਾ ਤੋਪਾਂ ਟੈਂਕ ਮੰਗਾਏ ਗਏ ਆਪਣੀ ਸ਼ਕਤੀ ਦਿਖਾਉਣ ਵਾਸਤੇ। ਜਮਰੂਦ ਦਾ ਕਿਲ੍ਹਾ ਦੋਸਤ ਮੁਹੰਮਦ ਖਾਨ ਤੋਂ ਹਰੀ ਸਿੰਘ ਨਲੂਆ ਜੀ ਨੇ ਜਿੱਤਿਆ ਸੀ ਜੰਗ ਦੇ ਵਿੱਚ। ਇੱਕ ਜੰਗ ਨਹੀਂ, ਕਈ ਜੰਗਾਂ ਦੇ ਵਿੱਚ ਮੁਹੰਮਦ ਖਾਨ ਹਰੀ ਸਿੰਘ ਨਲੂਆ ਜੀ ਤੋਂ ਹਾਰ ਚੁੱਕਿਆ ਸੀ। ਦੋਸਤ ਮੁਹੰਮਦ ਖਾਨ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਬਹੁਤ ਸਾਰੀ ਸੈਨਾ ਜਿਹੜੀ ਆ ਉਹ ਲਾਹੌਰ ਜਾ ਚੁੱਕੀ ਆ ਤੇ ਕਿਲ੍ਹੇ ਦੇ ਵਿੱਚ ਤਕਰੀਬਨ ਸੱਤ ਅੱਠ ਸੌ ਸੈਨਿਕ ਹੀ ਬਾਕੀ ਆ। ਹਰੀ ਸਿੰਘ ਨਲੂਆ ਜੀ ਉਸ ਟਾਈਮ ਪਿਸ਼ਾਵਰ ਦੇ ਵਿੱਚ ਸਨ ਤੇ ਇਸ ਗੱਲ ਦਾ ਫਾਇਦਾ ਚੱਕਦੇ ਹੋਏ ਦੋਸਤ ਮੁਹੰਮਦ ਖਾਨ ਨੇ ਜਮੁਰਦ ਦੇ ਉੱਤੇ ਹਮਲਾ ਕਰ ਦਿੱਤਾ। ਮੁਹੰਮਦ ਖਾਨ ਨੇ ਆਪਦੇ ਪੰਜ ਪੁੱਤਰਾਂ ਸਣੇ ਚਾਲੀ ਹਜ਼ਾਰ ਸੈਨਾ ਜਮੁਰਦ ਵੱਲ ਭੇਜ ਦਿੱਤੀ। ਚਾਲੀ ਹਜ਼ਾਰ ਸੈਨਿਕਾਂ ਨੇ ਜਮੁਰਦ ਦੇ ਕਿਲ੍ਹੇ ਤੇ ਬਹੁਤ ਭਿਆਨਕ ਹਮਲਾ ਕੀਤਾ। ਬਹੁਤ ਸਾਰੇ ਟੈਂਕਾਂ ਤੋਪਾਂ ਨਾਲ ਗੋਲੇ ਸਿੱਟੇ ਗਏ। ਉਹ ਦਸ ਫੁੱਟ ਦੀ ਕੰਧ ਵੀ ਤੋੜ ਦਿੱਤੀ ਗਈ ਤੇ ਇਹ ਸਭ ਦੇਖਦੇ ਮਹਾ ਸਿੰਘ ਜੀ ਨੂੰ ਇਹ ਅਹਿਸਾਸ ਹੋ ਗਿਆ ਕਿ ਨਾ ਹੀ ਅਸੀਂ ਬਚਾਂਗੇ ਤੇ ਨਾ ਹੀ ਕਿਲ੍ਹਾ ਬਚੇਗਾ। ਮਹਾ ਸਿੰਘ ਜੀ ਨੇ ਉਸੇ ਟਾਈਮ ਚਿੱਠੀ ਲਿਖੀ ਹਰੀ ਸਿੰਘ ਨਲੂਆ ਜੀ ਨੂੰ ਕਿ ਬਹੁਤ ਭਿਆਨਕ ਹਮਲਾ ਕਰ ਦਿੱਤਾ ਗਿਆ ਮੁਹੰਮਦ ਖਾਨ ਵੱਲੋਂ। ਹਰੀ ਸਿੰਘ ਨਲੂਆ ਜੀ ਦੇ ਅੱਖਾਂ ਦੇ ਵਿੱਚ ਖੂਨ ਖੌਲਿਆ ਤੇ ਉਹ ਦਸ ਹਜ਼ਾਰ ਸੈਨਿਕ ਲੈ ਕੇ ਸਿੱਧਾ ਹੋ ਗਏ ਜਮੁਰਦ ਵੱਲ ਨੂੰ। ਚਾਲੀ ਹਜ਼ਾਰ ਪਠਾਨਾਂ ਦਾ ਮੁਕਾਬਲਾ ਪੈ ਗਿਆ ਦਸ ਹਜ਼ਾਰ ਸਿੰਘਾਂ ਦੇ ਨਾਲ ਤੇ ਸਿੰਘਾਂ ਨੇ ਚੱਕ ਚੱਕ ਮਾਰੇ ਪਠਾਨ ਤੇ ਪਠਾਨ ਮੁਕਾਬਲਾ ਛੱਡ ਕੇ ਵਿੱਚੇ ਭੱਜ ਗਏ। ਹਰੀ ਸਿੰਘ ਨਲੂਆ ਜੀ ਤੇ ਹੋਰ ਸੈਨਿਕ ਪਠਾਨਾਂ ਦਾ ਪਿੱਛਾ ਕਰਦੇ ਕਰਦੇ ਉਹਨਾਂ ਦੇ ਖੇਤਰ ਵੱਲ ਨੂੰ ਜਾਣ ਲੱਗ ਗਏ। ਉਹ ਉਹਨਾਂ ਦੇ ਏਰੀਏ ਦੇ ਵਿੱਚ ਜਦੋਂ ਵੜੇ ਤਾਂ ਉੱਥੇ ਪਠਾਨ ਲੁੱਕ ਕੇ ਬੈਠੇ ਹੋਏ ਸੀ ਆਪਦੀਆਂ ਬੰਦੂਕਾਂ ਦੇ ਨਾਲ। ਇੱਥੇ ਇਤਿਹਾਸਕਾਰ ਦੋ ਗੱਲਾਂ ਦੱਸਦੇ ਹਨ, ਇੱਕ ਇਹ ਕਿ ਹਰੀ ਸਿੰਘ ਨਲੂਆ ਜੀ ਨੂੰ ਗੋਲੀ ਉਹਨਾਂ ਦੇ ਆਪਦੇ ਬੰਦੇ ਨੇ ਧੋਖਾ ਦੇ ਕੇ ਮਾਰੀ ਸੀ ਤੇ ਦੂਜੀ ਗੱਲ ਇਹ ਦੱਸਦੇ ਹਨ ਕਿ ਪਠਾਨ ਬੈਠੇ ਸੀ ਉੱਥੇ ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਹਰੀ ਸਿੰਘ ਨਲੂਆ ਜੀ ਦੀ ਛਾਤੀ ਤੇ ਲੱਗੀ ਤੇ ਦੂਸਰੀ ਗੋਲੀ ਉਹਨਾਂ ਦੀ ਪਿੱਠ ਉੱਤੇ ਲੱਗੀ। ਜ਼ਖਮੀ ਹਾਲਤ ਦੇ ਵਿੱਚ ਕਿਸੇ ਵੀ ਤਰ੍ਹਾਂ ਘੋੜਸਵਾਰ ਹੋ ਕੇ ਉਹ ਜਮੁਰਦ ਕਿਲ੍ਹੇ ਦੇ ਵਿੱਚ ਵਾਪਸ ਆ ਗਏ। ਜ਼ਖਮੀ ਹਾਲਤ ਦੇ ਵਿੱਚ ਪਹੁੰਚੇ ਹਰੀ ਸਿੰਘ ਨਲੂਆ ਜੀ ਨੂੰ ਮਾਨ ਸਿੰਘ ਜੀ ਨੇ ਇਸ ਕਮਰੇ ਦੇ ਵਿੱਚ ਲਿਆਂਦਾ, ਜਿਹੜਾ ਤੁਸੀਂ ਹੁਣ ਸਕਰੀਨ ਦੇ ਉੱਤੇ ਦੇਖ ਰਹੇ ਆ। ਹਰੀ ਸਿੰਘ ਨਲੂਆ ਜੀ ਦਾ ਕਾਫੀ ਖੂਨ ਵਹਿ ਚੁੱਕਿਆ ਸੀ, ਜਿਸ ਉੱਪਰ ਉਹਨਾਂ ਦੇ ਮੱਲ੍ਹਮ ਪੱਟੀ ਦਾ ਅਸਰ ਨਹੀਂ ਹੋਇਆ। ਹਰੀ ਸਿੰਘ ਨਲੂਆ ਜੀ ਨੂੰ ਵੀ ਇਹ ਅਹਿਸਾਸ ਹੋ ਚੁੱਕਿਆ ਸੀ ਕਿ ਇਹ ਜ਼ਖਮ ਹੁਣ ਠੀਕ ਨਹੀਂ ਹੋਣ ਵਾਲੇ। ਹਰੀ ਸਿੰਘ ਨਲੂਆ ਜੀ ਨੇ ਆਪਣੇ ਡਿਪਟੀ ਮਾਨ ਸਿੰਘ ਜੀ ਨੂੰ ਇਹ ਹੁਕਮ ਦਿੱਤਾ ਕਿ ਮੇਰੀ ਮੌਤ ਹਜੇ ਗੁਪਤ ਰੱਖੀ ਜਾਵੇ, ਕਿ ਜਿੰਨਾ ਚਿਰ ਖਾਲਸਾ ਫੌਜ ਲਾਹੌਰ ਤੋਂ ਨਹੀਂ ਆ ਜਾਂਦੀ, ਦੁਸ਼ਮਣਾਂ ਨੂੰ ਕੀ ਆਪਣਿਆਂ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਇਸ ਦੁਨੀਆ ਤੋਂ ਚਲਾ ਗਿਆ, ਕਿਉਂਕਿ ਜੇ ਸਾਡੀ ਫੌਜ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਦਾ ਮਨੋਬਲ ਟੁੱਟ ਜਾਵੇਗਾ ਤੇ ਦੂਸਰਾ ਅਫਗਾਨੀਆਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਪੰਜ ਮਿੰਟ ਦੇ ਵਿੱਚ ਇਹ ਕਿਲ੍ਹੇ ਤੇ ਜਿੱਤ ਹਾਸਲ ਕਰ ਲੈਣੀ ਆ। ਇਹ ਸੀਗਾ ਜਮੁਰਦ ਦਾ ਕਿਲ੍ਹਾ, ਜਿੱਥੇ ਹਰੀ ਸਿੰਘ ਨਲੂਆ ਜੀ ਨੇ ਆਖਰੀ ਚਾਰ ਦਿਨ ਕੱਢੇ ਤੇ ਇਸੇ ਜਗ੍ਹਾ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਅੱਜ ਇੱਥੇ ਹੀ ਉਹਨਾਂ ਦੀ ਸਮਾਧੀ ਵੀ ਬਣਾਈ ਗਈ ਹੈ।
ਕਿਲੇ ਦੇ ਜਮਾਂ ਟੌਪ ਤੇ ਇੱਧਰ ਦੇਖ ਲਓ, ਸਾਰੇ ਪਾਸੇ ਕੰਸਟਰਕਸ਼ਨ ਚੱਲ ਰਹੀ ਹੈ। सो कंस्ट्रक्शन जब पूरी हो जाएगी किला पूरा खुल जाएगा ना। अच्छा है, सरकार इस इस जगह पे ध्यान दे रही है। सो किला थोड़े,
ये तो खासियत है पाकिस्तानी सरकार की ना, वो तो आप हिस्टोरिकल होगा उसको।
ਹਾਂ ਦੇਖੋ ਜੀ, ਕਿਲੇ ਦਾ ਪੂਰਾ ਬੜਾ ਵੱਡਾ ਕਿਲਾ ਸੀਗਾ ਤੇ ਹਰੀ ਸਿੰਘ ਨਲੂਆ ਜੀ ਨੇ ਬਣਾਇਆ ਸੀ। ਬਥੇਰੇ ਕਿਲੇ ਬਣਾਏ ਸੀ ਉਹਨਾਂ ਨੇ ਤੇ ਉਹਨਾਂ ਵਿੱਚੋਂ ਆਪਾਂ ਇੱਕ ਕਿਲਾ ਦੇਖ ਰਹੇ ਹਾਂ। ਆਪਦੀ ਜ਼ਿੰਦਗੀ ਦਾ ਆਖਰੀ ਟਾਈਮ ਇੱਥੇ ਬਤੀਤ ਕੀਤਾ ਉਹਨਾਂ ਨੇ, ਫਿਰ ਉਹ ਰੱਬ ਨੂੰ ਪਿਆਰੇ ਹੋ ਗਏ, ਸ਼ਹੀਦ ਹੋ ਗਏ। ਜ਼ਖਮੀ ਸੀਗੇ, ਜ਼ਖਮੀ ਹਾਲਤ ਵਿੱਚ ਇਸ ਕਿਲੇ ਦੇ ਵਿੱਚ ਆਏ ਸੀ ਉਹ।
किला पूरी सिखों का था।
हाँ जी, सिखों का था।
बाद में फिर बाद में फिर ब्रिटिश ने लिया है।
बाद में ब्रिटिश अठारह सौ सैंतीस के बाद ही लिया ब्रिटिश ने, पहले सिखों का था।
हाँ जी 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 बिल्कुल, फिर ये सिखों का
तो अठारह सौ सैंतीस तो पहला
लीड लीड कर रहा था हरी सिंह नलवा।
हरी सिंह नलवा लीड करता था यहाँ से, जरनैल था, यस।
जी बिल्कुल, वो जर्नैल था ना।
ਸੋ ਹਰੀ ਸਿੰਘ ਨਲੂਆ ਜੀ ਜਰਨੈਲ ਸੀ ਤੇ ਉਹ ਲੀਡ ਕਰਦੇ ਸੀ ਇਸ ਕਿਲ੍ਹੇ ਨੂੰ ਤੇ ਅਠਾਰਾਂ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਅਖੀਰਲਾ ਟਾਈਮ ਆਪਦਾ ਬਤੀਤ ਕੀਤਾ ਇਸ ਕਿਲ੍ਹੇ ਦੇ ਵਿੱਚ।
ये हरी सिंह यहाँ पे है, बाद में इधर हाउस पे दफना।
ਓਕੇ, ਦਫਨਾਇਆ ਇਧਰ ਥਾ।
हाँ
ਆਹ ਦੇਖ ਲਓ ਜੀ, ਦਾ ਲੇਟ ਸਿੱਖ ਜਰਨੈਲ ਹਰੀ ਸਿੰਘ ਨਲੂਆ, ਸਮਾਧੀ ਹੈ ਉਹਨਾਂ ਦੀ ਇੱਥੇ ਜੀ। ਆਹ ਜਗ੍ਹਾ ਤੇ ਹਰੀ ਸਿੰਘ ਨਲੂਆ ਜੀ ਦੀ ਸਮਾਧੀ ਹੈ ਜੀ। ਅੰਦਰ ਜਾ ਸਕਦੇ ਹੈ?
बिल्कुल,
ਵਾਹਿਗੁਰੂ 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 ਜੀ। ਸਮਾਧੀ ਹਰੀ ਸਿੰਘ ਨਲੂਆ ਜੀ ਦੀ। ਉਹਨੇ ਜਿੰਨ ਉਹਨਾਂ ਜਿੰਨਾ ਨਾ ਕੋਈ ਤਕੜਾ ਹੁਣ ਤੱਕ ਜੰਮਿਆ ਤੇ ਨਾ ਹੀ ਜੰਮਣਾ। ਇਹ ਸੀਗਾ ਜਮੁਰਦ ਦਾ ਕਿਲਾ। ਜਮੁਰਦ ਹੀ ਕਹਤੇ ਹੈ ਨਾ? ਜਮੁਰਦ, Jamrud fort, fort ਕੋ ਹਮ ਕਿਲਾ ਬੋਲਤੇ, ਕਿਲਾ ਜਮੁਰਦ ਫੋਰਟ ਦੇਖ ਲਿਆ ਜੀ ਤੁਸੀਂ।
Jamrud fort. जी जी जी
ਤੇ ਮੇਰਾ ਹੁਣ ਮਨ ਕਰ ਰਿਹਾ ਮੈਂ ਫੈਮਿਲੀ ਨੂੰ ਲੈ ਕੇ ਆਉਂਦਾ ਇੱਥੇ, ਡੈਡੀ ਵੀ ਦੇਖਦੇ, ਮੰਮੀ ਵੀ ਦੇਖਦੇ, ਕਿਉਂਕਿ ਜਦੋਂ ਮੈਂ ਇਹੋ ਜਿਹੀ ਜਗ੍ਹਾ ਦੇਖਦਾ ਤਾਂ ਮੇਰਾ ਮਨ ਹੁੰਦਾ ਵੀ ਮੇਰੇ ਘਰ ਦੇ ਵੀ ਦੇਖਣ ਇਹਨੂੰ।
पैंतालीस दिन ये मशहूर इसलिए है time में हाँ टोटल पैंतालीस दिन में ठीक है।
Jamrud fort, Hari Singh Nalwa, ਜਰਨੈਲ, ਸਿੱਖ ਅੰਪਾਇਰ, ਤਕੜੇ ਬੰਦੇ, ਆਪਾਂ ਤਾਂ ਕੁਝ ਵੀ ਨਹੀਂ, ਮਿੱਟੀ ਆ। पैंतालीस दिन में किला बन गया था।
इस किले की यही तो खासियत है ना, इस वजह से मशहूर है।
जी जी वो उसके साथ उन्होंने छः हजार फोर्स लगाई थी।
छह हज़ार फोर्स ने पैंतालीस दिन में किला बना दिया था जी ये।
इसी वजह से तो ये मतलब इसकी जो है ना खासियत यही है,
ओ खासियत यही है, इतना बड़ा किला।
कम टाइम और दूसरा इसकी दीवारें बहुत चौड़ी है ना, चौड़ी दस
हाँ, चौड़ी दीवारें हैं पूरी।
कम टाइम में बड़ा किला
सो हमने पूरी चीज देख ली कि बाकी है अभी कुछ
है कुछ।
है उधर है, देख लीजिए भाई।
उधर है? थोड़ी देख ले।
जी बिल्कुल।
हाँ हाँ।
इनसे इजाजत। ਇਹ ਕਿਲੇ ਦੀ ਬਾਹਰਲੀ ਦੀਵਾਰ ਆ ਜੀ, ਇੱਥੋਂ ਸ਼ੁਰੂ ਹੁੰਦੀ ਆ ਤੇ ਇੱਥੇ ਜਾ ਕੇ ਮੁੱਕਦੀ ਆ। ਐਡੀ ਮੋਟੀ ਦੀਵਾਰ ਆ ਇਸ ਕਿਲੇ ਦੀ। ਕਿੰਨਾ ਮਜ਼ਬੂਤ ਕਿਲਾ ਬਣਾਇਆ ਸੀ ਜਰਨੈਲ ਸਾਹਿਬ ਨੇ ਆਪਣੇ। ਐਵੇਂ ਕਹਿੰਦੇ ਰਹਿੰਦੇ ਮਜੀਠੀਏ ਨੂੰ ਮਾਝੇ ਦਾ ਜਰਨੈਲ, ਮਾਝੇ ਦਾ ਜਰਨੈਲ, ਇਹ ਹੁੰਦੇ ਆ ਜਰਨੈਲ।
ये ब्रिटिश पीरियड में ज़ेर ज़मीन कैदखाना था अंग्रेज़ों के दौर में।
ਓਕੇ ਓਕੇ,
यहाँ पे बंदे को बिठा कर
अच्छा, यहाँ कैद करते थे।
कैद करते थे लोगों को। फिर बाद में यहाँ पे या मर जाते थे या उसका रिहाई।
हाँ हाँ अच्छा, यहाँ पे छोड़ते थे, जहाँ पे टट्टी पेशाब अंदर ही करेंगे।
यहाँ पे बिल्कुल। और ये और यहाँ पे वेंटिलेशन के लिए,
अंग्रेजों की सजा होती थी ये। ये इतना वेंटिलेशन के लिए दिया था, वो भी पूरा नहीं खुला।
सांस लेने के लिए
हाँ, दो सुराख हैं आगे आगे भी बंदा बाहर निकल ना जाए।
ये किए है ना ऊपर।
हाँ,
Yes, just for ventilation, totally हवा के लिए।
सो गोरे गोरे गोरे।
ये सामने इसकी वीडियो बना।
ये क्या लिखा हुआ यहाँ पे?
ये जमरूद किले के कदीम कुआं जिसकी गहराई तकरीबन चार सौ मीटर है। रिवायत है कि कुएं के पानी की ज़रूरत के अलावा मुजरिमों को फांसी देने के लिए भी इस्तेमाल होता था।
ओ ठीक है, ब्रिटिश टाइम पे
चार सौ तकरीबन चार सौ मीटर गहरा है ये कुआं, चार सौ मीटर।
ये कुआ चार सौ मीटर, मतलब ऑलमोस्ट बारह सौ फीट से ज्यादा डूंगा है।
जी जी, और बनाया था।
उसके है ना।
नहीं नहीं, अंग्रेज हरी सिंह नलवा सजा देने के हक में नहीं था, वो वैसे सजा लगा देते थे, इसीलिए तो इतना टाइम महाराजा रणजीत सिंह राज कर गए।
बहुत बड़ा कुआं है।
ये देखो भाई, ਚਾਰ ਸੌ ਮੀਟਰ ਡੂੰਘਾ ਖੂਹ ਆ ਤੇ ਮੈਂ ਇੰਨਾ ਡੂੰਘਾ ਖੂਹ ਨਹੀਂ ਜ਼ਿੰਦਗੀ 'ਚ ਕਦੇ ਦੇਖਿਆ। ਪੂਰੀ ਜ਼ਿੰਦਗੀ ਮੈਂ ਇੰਨਾ ਡੂੰਘਾ ਖੂਹ ਨਹੀਂ ਦੇਖਿਆ, ਚਾਰ ਸੌ ਮੀਟਰ ਡੂੰਘਾ ਖੂਹ।
ਇਹ ਸੀ ਜੀ ਜਮਰੂਦ ਦਾ ਕਿਲ੍ਹਾ। ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਲਾਈਕ ਕਮੈਂਟ ਕਰਿਓ। ਮੇਰੀ ਜਿੰਨੀ ਜਾਣਕਾਰੀ ਮੈਂ ਇਕੱਠੀ ਕੀਤੀ ਉਨੀ ਮੈਂ ਤੁਹਾਨੂੰ ਦੱਸੀ। ਜੇ ਕੋਈ ਗਲਤੀ ਹੋ ਗਈ ਤਾਂ ਮਾਫੀ। ਤੁਹਾਡਾ ਸਾਰਿਆਂ ਦਾ ਧੰਨਵਾਦ।